ਕਈ ਦਿਨ ਹੋ ਗਏ ਨਾ ਇੱਕ ਵੀਡੀਓ ਦੇਖੀ ਜਾਵਾਂ, ਕਿਸੇ ਕਲਾਕਾਰ ਦੇ ਸ਼ੋਅ 'ਚ ਕਿਸੇ ਨੇ ਕਹਿਤਾ ਵੀ ਬਾਈ ਡਾਲਰ ਵਾਲਾ ਗਾਣਾ ਲਾ ਦੇ। ਉਹ ਕਹਿੰਦਾ ਬਾਈ ਉਸ ਤਾਂ ਡਾਲਰਾਂ ਵਾਂਗੂ ਸਾਡਾ ਨਾ ਸਾਡਾ ਤਾਂ ਚੱਲਦਾ, ਇਸ ਤਾਂ ਤਾਂ ਕਹਿੰਦੇ ਆ। ਭਾਵੇਂ ਇੰਡੀਆ ਪੁੱਛ ਲਈ, ਚਾਹੇ ਜਾ ਕੇ ਕੈਨੇਡਾ ਪੁੱਛ ਲਈ। ਸੋਹਣਿਆ ਹੋ ਮੁੰਡਾ ਸਿੱਧੂ ਸਰਦਾਰਾਂ ਦਾ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਇੰਨੀ ਕਿਰਪਾ ਹੈ, ਸਾਰੇ ਥਾਂ ਤੇ ਐਂ ਚੱਲਦਾ ਜਿੱਥੇ ਮਰਜ਼ੀ ਲੈ ਦੀ, ਠੀਕ ਹੈ ਨਾ ਜੀ? ਤੁਸੀਂ ਸਾਰੇ ਭਰਾ ਗਵਾਹੀ ਭਰਦੇ ਹੋ, ਆ ਯਾਰ ਗਵਾਹੀ ਭਰਦੇ ਨੇ, ਮੇਰੇ ਮਾਪੇ ਜਿਹੜੇ ਖੜੇ ਆ ਉਹ ਗਵਾਹੀ ਭਰਦੇ ਨੇ। ਇਹ ਨਹੀਂ ਹੁੰਦਾ ਵੀ ਸਾਰੀ ਜ਼ਿੰਦਗੀ ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਹੁੰਦੀ ਰਹਿਣੀ ਹੈ, ਕਦੇ ਨਾ ਕਦੇ ਤਾਂ ਜਾਣੀ ਹੈ, ਪਰ ਜਿੱਦਣ ਹੈਗੀ ਆ ਨਾ ਠੋਕ ਕੇ ਹੈ। ਉਹ ਕਹਿੰਦੇ ਆ ਨਾ, ਕਹਿੰਦਾ ਜਿੰਨਾ ਚਿਰ ਸਾਡਾ ਟਾਈਮ ਨਹੀਂ ਹੁੰਦਾ ਚਾਹੇ ਹਾਥੀ ਲੰਘ ਜੇ, ਜਦੋਂ ਸਾਡਾ ਟਾਈਮ ਆ ਗਿਆ ਪੁੱਤ ਪੱਤਾ ਨਹੀਂ ਹਿੱਲਣ ਦਿੰਦੇ। ਉਹ ਗੱਲ ਹੈ, ਆਪਣਾ ਤਾਂ ਕੰਮ ਹੀ ਹੈ, ਆਪਣਾ ਕਲਾ ਕਲਾਕਾਰੀ ਨਾਲ ਵਾਲਾ ਮਕਸਦ ਨਹੀਂ, ਆਪਾਂ ਤਾਂ ਘੇਰ ਘੇਰ ਹੀ ਦੇਖਣਾ ਵੀ ਆਜੋ ਜਿਹਨੇ ਹੋਣਾ। ਖੁੱਲਾ ਸੱਦਾ। ਸੇਮ ਬੀਫ ਦਾ ਇੱਕ ਸਾਲ ਪਹਿਲਾਂ ਪੋਸਟਰ ਪਾਇਆ ਸੀ, ਇੱਕ ਸਾਲ ਬਾਅਦ ਗਾਣਾ ਆਇਆ ਤੇ ਦਿਨ ਦਾ ਇੱਕ ਮਿਲੀਅਨ ਵਿਊ ਵੱਧਦਾ ਡੇਲੀ ਆਰਗੈਨਿਕ। ਬੰਬੇ ਵਾਲੇ ਆਏ, ਕਹਿੰਦੇ ਬਾਈ ਇਹ ਕਿਹੜੇ ਹਿਸਾਬ ਨਾਲ ਚੱਲਦਾ? ਮੈਂ ਕਿਹਾ ਸਾਡੇ ਸਾਰੀਆਂ ਹੀ ਚੱਲੇ ਨੇ, ਉੱਚੀਆਂ ਗੱਲਾਂ ਤੋਂ ਲੈ ਕੇ ਈਸਾ ਜੱਟ ਤੋਂ ਲੈ ਕੇ ਸਾਰੇ ਲੀਕ ਲੀਕ ਹੋ ਹੋ ਚੱਲੇ ਨੇ, ਸਾਨੂੰ ਨਹੀਂ ਕੋਈ ਪਰਵਾਹ। ਉਹ ਛੱਡੋ ਲਿਫਾਫੇ, ਇੱਕ ਅੱਧੀ ਵਾਰੀ ਫੂਕਦੇ, ਹੁਣ ਸਾਰੀ ਵਾਰੀ ਨਹੀਂ ਫੂਕਣੇ। ਹਰੇਕ ਤੇ ਬਾਈ ਟਾਈਮ ਹੁੰਦਾ ਕੋਈ, ਆਪਾਂ ਸਿਆਣਪ ਚ ਆ ਗਏ ਹੁਣ ਥੋੜੇ ਟਾਈਮ ਦਾ, ਠੀਕ ਹੈ ਨਾ? ਜਿਹੜਾ ਪਿਆਰ ਕਰਦਾ ਉਹਨੂੰ ਪਿਆਰ ਕਰੋ, ਜਿਹੜਾ ਨਹੀਂ ਕਰਦਾ ਫਿਰ ਢਾਲੋ, ਆਹੀ ਸਕੀਮ ਆ ਬਣੀ ਸਾਰਿਆਂ, ਠੀਕ ਹੈ ਨਾ? ਤੇ ਇਸ ਵੇਲੇ ਆਪਾਂ ਨੂੰ ਸਾਰੇ ਪਿਆਰ ਕਰਦੇ ਆ, ਤੁਹਾਡੇ ਪਿਆਰ ਦੇ ਸਾਰੇ, ਠੀਕ ਹੈ ਨਾ ਜੀ? ਆਪਣਾ ਕਿਸੇ ਨਾਲ ਕੋਈ ਕਲੇਸ਼ ਨਹੀਂ ਹੈਗਾ, ਠੀਕ ਹੈ? ਅੱਜ ਕੱਲ੍ਹ ਲੋਕਾਂ ਕੋਲੇ ਸਾਈਕਲ ਵਾਲਾ ਸਟੈਂਡ ਹਰੇਕ ਦੇ ਮਗਰੀ ਜਾ ਕੇ ਲਾ ਦਿੰਦੇ ਵੀ ਭਰਾ ਤੇਰੇ ਨਾਲ। ਭਾਵੇਂ ਖਾੜੇ ਘੱਟ ਲੱਗਦੇ ਆ, ਘੱਟ ਲਾਉਨੇ ਆ, ਪਰ ਜਦੋਂ ਲਾਉਨੇ ਆ ਟਿਕਾ ਕੇ ਲਾਉਨੇ ਆ, ਜਿੱਥੇ ਜੀ ਕਰਦਾ ਉੱਥੇ ਲਾਉਨੇ ਆ। ਇਹ ਨਹੀਂ ਵੀ ਐ ਕਰਕੇ ਕੋਈ ਵੀ ਆਊਗਾ ਵੀ ਆ ਜਾ ਸਿੱਧੂ ਆ ਜਾ ਸਿੱਧੂ, ਉਹ ਕੰਮ ਨਹੀਂ ਹੈਗਾ। ਭਾਨਾ ਵੀਰ ਤੁਹਾਡੇ ਸਾਹਮਣੇ ਖੜਾ ਹੈ, ਮੈਂ ਇਹਨੂੰ ਆਖਿਆ ਸੀਗਾ, ਮੈਂ ਕਿਹਾ ਬਾਈ ਆਪਣੇ ਉੱਡ ਜਾਣ ਉੱਡ ਜਾਣ, ਜੱਟ ਨਹੀਂ ਉੱਡਦਾ, ਜੱਟ ਆਊਗਾ। ਬੜੇ ਬੰਦੇ ਜ਼ਮਾਨਾ ਕਰਕੇ ਉੱਡ ਜਾਂਦੇ ਆ, ਪਰ ਇੱਥੇ ਨਹੀਂ ਉੱਡਦੇ ਅਸੀਂ, ਠੀਕ ਹੈ ਨਾ ਜੀ? ਨਾ ਸਾਡੇ 'ਚ ਪੈਸਾ ਬੋਲਦਾ, ਨਾ ਸਾਡੇ 'ਚ ਦਾਰੂ ਬੋਲਦੀ ਹੈ, ਨਾ ਸਾਡੇ 'ਚ ਫੁਕਰੀ ਬੋਲਦੀ ਹੈ, ਸਾਡੇ 'ਚ ਹੱਕ ਸੱਚ ਦਾ ਮੁੜਕਾ ਬੋਲਦਾ।
ਉਹੀ ਕਬੀਲਦਾਰੀ ਹੈ, ਦਸ ਕਿੱਲੇ ਵਾਲਾ ਘਰ ਹੈ, ਚਾਰ ਕਮਰੇ ਵਾਲਾ ਘਰ ਹੈ, ਹੁਣ ਹਵੇਲੀ ਪਾਉਣ ਲੱਗਿਆ ਮੈਂ ਨਵੀਂ। ਮੈਨੂੰ ਪਰਸੋਂ ਚੌਥੇ ਬਾਪੂ ਪੁੱਛਦਾ, ਕਹਿੰਦਾ ਲੱਕੜ ਲਵਾ ਲਈਏ। ਮੈਂ ਕਿਹਾ ਹੁਣ ਪਤਾ ਨਹੀਂ ਕੁਛ ਮਰਜ਼ੀ ਲਵਾਈ ਚੱਲ, ਮੈਥੋਂ ਨਾ ਪੁੱਛ। ਆਪਾਂ ਪੈਸੇ ਦੇਣ ਵਾਲੇ ਆ, ਕਮਾਉਣ ਵਾਲੇ ਆ, ਜੋ ਜੀ ਕਰਦਾ ਕਰੀ ਚਲੋ, ਚਾਹੇ ਪਿੱਤਲ ਦੇ ਗੇਟ ਲਵਾ ਲਓ ਸਾਡੇ ਬੰਨਿਓ, ਠੀਕ ਹੈ ਨਾ ਜੀ? ਨਜ਼ਾਰਾ ਬਹੁਤ ਆਉਂਦਾ, ਸੌਂ ਲੱਗੇ। ਮੇਰੀ ਖੁਸ਼ੀ ਤੁਸੀਂ ਫੇਰ ਸਮਝ ਸਕਦੇ ਹੋ ਜਿੱਦਾਂ ਕਾਮਯਾਬ ਹੋਏ ਨਾ ਆਪਣੇ ਮੁੜਕੇ ਨਾਲ, ਸਾਲਾ ਸਵਾਦ ਵੀ ਬਹੁਤ ਆਉਂਦਾ। ਮਿਡਲ ਕਲਾਸ ਵਾਲੇ ਕਿਹੜੇ ਕਿਹੜੇ ਨੇ, ਹੱਥ ਖੜੇ ਕਰ ਦਿਓ ਇੱਕ ਵਾਰ। ਹਾਏ ਓ ਰੱਬਾ, ਤਾਂ ਮੇਰਾ ਸਾਰਾ ਟੱਬਰ ਹੀ ਤੁਰਿਆ ਫਿਰਦਾ ਹੈ। ਇੱਕ ਵਾਰੀ ਬਾਪੂ ਦੇ ਨਾਂ ਦੇ ਤਾੜੀ ਮਾਰ ਦਿਓ ਆਪਦੇ ਨਾਮ ਦੇ। ਆਪਣੇ ਵਾਲਾ ਬਾਪੂ ਵੀ ਆਇਆ ਹੋਇਆ, ਉਹਨੂੰ ਵੀ ਮਿਲਾਵਾਂਗੇ ਅੱਜ, ਠੀਕ ਹੈ ਨਾ? ਇੱਕ ਵਾਰੀ ਮੇਰੇ ਬਾਪੂ ਲਈ ਵੀ ਤਾੜੀ ਮਾਰ ਦਿਓ ਬਾਈ ਸਾਰੇ। ਐਨੀ ਸਿਹਤ ਨਹੀਂ ਠੀਕ ਹੁੰਦੀ, ਪਰ ਫਿਰ ਵੀ ਹਰੇਕ ਥਾਂ ਆਉਣਾ ਮੇਰੇ ਨਾਲ, ਕਿਉਂਕਿ ਸਾਰੀ ਦੁਨੀਆ ਘੁੰਮ ਫਿਰ ਕੇ ਦੇਖ ਲਈ, ਇਹੋ ਜਿਹਾ ਯਾਰ ਨਹੀਂ ਮਿਲਿਆ ਮੈਨੂੰ। ਜਦੋਂ ਸਾਰੇ ਆਸੇ-ਪਾਸੇ ਘੁੰਮ ਫਿਰ ਕੇ ਦੇਖ ਲੈਣਾ ਵੀ ਉਹ ਮੇਰਾ ਯਾਰ, ਉਹ ਮੇਰਾ ਯਾਰ, ਜਿੱਦਣ ਘਰੇ ਵੜੋਗੇ ਨਾ ਤੁਹਾਨੂੰ ਉਦਣ ਪਤਾ ਲੱਗੂ ਵੀ ਆਹ ਨੇ ਯਾਰ ਦੋਸਤ ਮੇਰੇ, ਜਿਨ੍ਹਾਂ ਨੇ ਰੋਟੀ ਖਵਾਈ, ਜਿਨ੍ਹਾਂ ਨੇ ਪਾਲ ਪੋਸ ਕੇ ਐਡੇ ਵੱਡੇ ਕੀਤਾ। ਯਾਰ ਦੋਸਤ ਮੇਰੇ ਵੀ ਹੈਗੇ ਨੇ, ਸਾਰਿਆਂ ਦੇ ਹੁੰਦੇ ਨੇ, ਪਰ ਮਾਪਿਆਂ ਤੋਂ ਵੱਡਾ ਦੋਸਤ ਕਦੇ ਨਹੀਂ ਕੋਈ ਮਿਲ ਸਕਦਾ, ਠੀਕ ਹੈ ਨਾ ਜੀ? ਸੋ ਜਿੰਨੀ ਇੱਜ਼ਤ ਹੋ ਸਕੇ ਓਨੀ ਕਰ ਲਓ। ਗੁਰਦੁਆਰੇ ਨੱਕ ਰਗੜਨ ਦੀ ਲੋੜ ਨਹੀਂ, ਮਸੀਤਾਂ ਦੇ ਨੱਕ ਰਗੜਨ ਦੀ ਲੋੜ ਨਹੀਂ, ਇੱਥੇ ਹੀ ਹੈ ਰੱਬ ਸਾਰਾ ਕੁਝ, ਠੀਕ ਹੈ ਨਾ ਜੀ? ਮੈਂ ਬੜਾ ਰੋਕਦਾ ਹੁੰਨਾ ਕਈ ਵਾਰੀ ਨਾ, ਮੈਂ ਘਰੋਂ ਕਾਰ ਲੈ ਕੇ ਆ ਜਾਂਦਾ ਹਨਾ, ਚੰਡੀ ਚੁੰਡੀਗੜ੍ਹ ਆਉਣਾ, ਡੈਡੀ ਮਗਰ ਬੱਸ ਤੇ ਆ ਜਾਂਦਾ, ਕਾਰ ਇੱਕ ਹੋਰ ਹੁੰਦੀ ਹੈ। ਮੈਂ ਕਿਹਾ ਡੈਡੀ ਕਾਰ ਤੇ ਆਇਆ ਕਰ, ਕਹਿੰਦਾ ਯਾਰ ਮੇਰਾ ਤਾਂ ਉਹੀ ਸਵਾਦ ਹੈ, ਮੈਂ ਤਾਂ ਉਸੇ ਤੇ ਆਇਆ ਕਰੂੰਗਾ, ਵਧੀਆ ਸੌਖਾ ਰਹਿਣਾ ਮੈਂ। ਇਹੋ ਜਿਹੇ ਮਾਪੇ ਇਹੋ ਜਿਹੇ ਕਰਦੇ ਆ, ਰੱਬ ਨੇ ਤਰੱਕੀ ਦਿੱਤੀ ਹੈ, ਤੁਹਾਡੀ ਕਿਰਪਾ ਨਾਲ ਹਾਜ਼ਮਾ ਵੀ ਦਿੱਤਾ ਵੀ ਹਾਜ਼ਮ ਕਰ ਰਿਹਾ ਮੈਂ ਹੌਲੀ ਹੌਲੀ, ਠੀਕ ਹੈ ਨਾ ਜੀ? ਇਹਦਾ ਦੋ ਵੀ ਇੰਜਣ ਹੀ ਹੈ, ਜਦੋਂ ਸਟਾਰਟ ਹੋ ਗਿਆ ਚੱਲੀ ਤੁਰਿਆ ਜਾਊ, ਆਪਾਂ ਨੂੰ ਕੁਝ ਨਹੀਂ ਹੈਗਾ ਵੀ ਦਸ ਮਿੰਟ ਲਾਉਣੇ ਆ ਜਾਂ ਘੰਟਾ ਲਾਉਣਾ ਜਾਂ ਦੋ ਘੰਟੇ ਲਾਉਣੇ, ਜਿੱਥੇ ਨਜ਼ਾਰਾ ਆਉਣ ਲੱਗ ਗਿਆ ਉਨੀ ਗਾਈ ਜਾਣਾ, ਠੀਕ ਹੈ ਨਾ? ਪਹਿਲਾ ਸਪੇਲ ਹੋ ਦੌਦ ਵਾਂਗੂ ਅੱਖ ਤੇਰੀ ਗੱਲ ਕਰਦੀ ਨੀ, ਤੂੰ ਕਰਦੀ ਇਸ਼ਾਰਿਆਂ ਨਾਲ ਡੀਲ ਸੋਹਣੀਏ, ਮਾੜੇ ਮੋਟੇ ਅਸੀਂ ਵੀ ਲਾ ਲੈਂਦੇ ਹਾਂ ਸੁਰ, ਇੰਨੀ ਕੁ ਸਾਨੂੰ ਵੀ ਆਉਂਦੀ ਆ। ਬਾਹਲਾ ਪੁੱਠਾ ਦਿਮਾਗ ਹੈ, ਜਿੱਧਰ ਚੱਲ ਪਏ ਉਧਰ ਹੀ ਆ ਜਾਂਗੇ, ਆਪਾਂ ਨੂੰ ਕੋਈ ਚੱਕਰ ਨਹੀਂ। ਐਂ ਬਸ ਆਪਣੇ ਚੋਂ ਆਤਾ ਸਿਰ ਚਾ ਨਹੀਂ ਹਿਲਾਉਂਦਾ ਮੈਂ ਕਲਾਕਾਰਾਂ ਵਾਂਗੂ। ਇੱਕ ਉਹ ਨਹੀਂ ਕਰਦਾ ਹੁੰਦਾ ਉਹ ਲੱਛਣ ਨਹੀਂ ਹੈਗੇ ਆਪਣੇ। ਮੈਨੂੰ ਪਤਾ ਤੁਸੀਂ ਸੇਮ ਵੀ ਕਿਉਂ ਕਹਿੰਦੇ ਸੀ, ਮੇਰੇ ਹੀ ਭਾਈਓ, ਮੈਨੂੰ ਪਤਾ ਨਾ ਹੋਵੇ। ਚੱਲ ਵੀ ਹੈ, ਫਨ ਵੀ ਹੈ, ਪਿਆਰ ਵੀ ਹੈ। ਚੱਲ ਵੀ ਹੈ, ਫਨ ਵੀ ਹੈ, ਪਿਆਰ ਵੀ ਹੈ, ਗੰਨ ਵੀ ਹੈ, ਲੜਨਾ ਤਾਂ ਮਨ ਵੀ ਹੈ। ਵਾਧੂ ਐਵੇਂ ਖੁੱਲਿਓ ਨਾ, ਹਵਾ ਵਿੱਚ ਝੁੱਲਿਓ ਨਾ, ਇੱਕ ਗੱਲ ਭੁੱਲਿਓ। ਜਾਣਗੀਆਂ ਜਾਨਾਂ ਅੱਗੇ, ਭਿੜੀਦਾ ਨੀ ਸਾਨਾਂ ਅੱਗੇ, ਬੱਲਿਆ ਤੂਫਾਨਾਂ ਅੱਗੇ ਟਿਕੇ ਕਦੋਂ। ਭਾਵੇਂ ਟਾਈਮ ਹੋਇਆ ਚੇਂਜ ਥੱਲੇ, ਉਹੀ ਕਾਲੀ ਰੇਂਜ ਵਿੱਚ ਉਹੀ ਸੇਮ। ਓਵੇਂ ਗੋਲੀ ਮੋਢਾ ਟੋਰਾਂਟੋ ਸੇਮ ਹੋਡਾ, ਬਾਕੀ ਸਭ ਗੋਡਾ ਨੀ ਕੱਸ ਇੱਥੇ ਪੀਸ ਨੀ। ਕਰ ਚੇਂਜ ਲੇਨਾ ਟੈਂਪੂ ਬਣਦੇ ਟਰੇਨਾਂ, ਲੰਡੂ ਗਲ ਪਾ ਕੇ ਚੇਨਾ ਸਾਡੀ। ਉਵੇਂ ਬੀਬਾ ਲੜਦੇ ਆ, ਐਂਟੀਆਂ ਤੇ ਚੜਦੇ ਆ, ਕਰਦੇ ਜਾਂ ਮਰਦੇ ਆ, ਉਦਾਂ ਦੇ ਬਲੀਫ ਨੇ। ਭਾਵੇਂ ਟਾਈਮ ਹੋਇਆ ਚੇਂਜ ਥੱਲੇ, ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ। ਉਹ ਗੱਡੀ ਮੇਰੀ ਚੱਲਦੀ ਆ ਹੌਲੀ ਹੌਲੀ ਆ, ਕੁੜੀਆਂ ਦੇ ਝੁੰਡ ਪਾਉਂਦੇ ਕਾਵਾਂ ਰੌਲੀ ਆ। ਸਟੀਅਰਿੰਗ ਵੀਲ ਤੇ ਕ੍ਰਿਮੀਨਲ ਹੈਂਡ ਨੇ ਆ, ਤੱਕ ਪਿੱਛੇ ਹਟੀ ਮੁੰਡਿਆਂ ਦੀ ਟੋਲੀ ਆ। ਹੋ ਯਾਰ ਮੇਰੇ ਨਾਲ ਜਿਵੇਂ ਫੌਜ ਬੱਲੀਏ, ਫੈਨ ਮੇਰੇ ਹੋਏ ਪਿਆ ਬੰਨੇ ਚੰਨੇ। ਕ੍ਰੋਮ ਲਾਈਵ ਵੀਲ ਲੇਸ਼ਕਾ ਮਾਰੇ, ਤੱਕ ਤੱਕ ਵੈਰੀਜ਼ ਵਾਲੇ ਹੋਏ ਨੇ ਅੰਨੇ। ਹੋ ਮਾਰਦੇ ਸਲੂਟ ਮੈਨੂੰ ਸਜਦੇ ਕਰਦੇ, ਜਿੰਨਾ ਮਾਰੇ ਟਾਈਮ ਮੇਰੀ ਗੱਲ ਨਹੀਂ ਗੌਲੀ। ਗੱਡੀ ਮੇਰੀ ਚੱਲਦੀ ਆ, ਕੁੜੀਆਂ ਦੇ ਝੁੰਡ ਪਾਉਂਦੇ। ਅਸਲ ਦੇ ਵਿੱਚ ਪਤਾ ਗੱਲ ਕੀ ਹੈ, ਆਪਾਂ ਜੱਟ ਬੁੱਧੀ ਲੋਕ ਆ। ਮੈਂ ਤਾਂ ਗਾਣਾ ਦਿੱਤਾ ਸੀ, ਮੇਰੀ ਐਡੀ ਵੱਡੀ ਫੋਟੋ ਲਾਈ ਪਈ ਆ, ਮੈਨੂੰ ਸਾਲਾ ਆਪ ਲੱਗੀ ਮੈਂ ਐਕਟਰ ਆ ਫਿਲਮ 'ਚ। ਸੀਗਾ ਇੱਕ ਗਾਣਾ ਸਿੱਧੂ ਮੂਸੇਵਾਲੇ, ਜਿਨ੍ਹਾਂ ਪਿੱਛੇ ਖੜੇ ਆਪਾਂ ਖੜੇ ਹੀ ਆ, ਜ਼ਬਾਨ ਦੇ ਕੇ ਭੱਜਣ ਵਾਲਿਆਂ ਚੋਂ ਨਹੀਂ। ਭਾਨੇ ਵੀਰ ਨੂੰ ਜ਼ਬਾਨ ਦਿੱਤੀ ਸੀ, ਆਹ ਖੜੇ ਆ ਇੱਥੇ। ਇਹਨੂੰ ਭਰਾ ਨੂੰ ਕਿਹਾ, ਮੈਂ ਕਿਹਾ ਵੀਰ ਕਹਿਣਾ ਜਿੱਥੇ ਮਰਜ਼ੀ ਪਰਖ ਲਈ, ਟੋਟੇ ਟੋਟੇ ਹੋ ਜਾਂਗੇ, ਇੱਥੇ ਹੀ ਖੜੇ ਰਵਾਂਗੇ, ਠੀਕ ਹੈ ਨਾ ਓਏ?
ਪਾਨੇ ਵੀਰ, ਪਾਨੇ ਵੀਰ ਦੇ ਹੋਰ ਵੀ ਬਹੁਤ ਦੋਸਤ ਨੇ, ਸਾਰਿਆਂ ਦੇ ਦੋਸਤ ਹੁੰਦੇ ਨੇ, ਪਰ ਆਪਣੇ ਛੋਟੇ ਭਰਾ ਬੰਨਿਓ ਬਚਣਾ। ਇੱਕ ਤਾੜੀਆਂ ਮਾਰ ਦਿਓ ਮੇਰੇ ਵੀਰ ਦੇ ਨਾਮ ਤੇ ਇੱਕ ਵਾਰ, ਠੀਕ ਹੈ ਨਾ? ਆਹ ਸਾਲ ਤਾਂ ਸਵਾਦ ਲੈ ਲਿਓ, ਅਗਲੇ ਸਾਲ ਆਪਾਂ ਹੋਰ ਕਲਾਕਾਰ ਸੱਦ ਲਾਂਗੇ ਇੱਥੇ। ਅੱਜ।